ਇਹ ਹੁਣ ਇੱਕ ਅਖੀਰਲੀ ਹੋਣੀ। ਹੈਗੇ ਟਿੱਡੇ ਜੇ ਦਰਖਤਾਂ ਦੇ ਹੇਠਾਂ ਜਮਾਂ ਲੰਮੀ ਪੈ ਗਈ ਆ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵੇਰ ਸੁਬਾਹ ਦੀ ਬੱਦਲਾਂ ਦੇ ਨਾਲ ਬੱਦਲ ਥੋੜ੍ਹੇ ਜਿਹੇ ਘਟੇ ਨੇ, ਪਰ Baspatti ਦੀਆਂ ਭਾਰੀਆਂ ਟਿੱਬੀਆਂ ਇੱਧਰ ਵੇਖੋ, ਭਾਰੀਆਂ ਟਿੱਬੀਆਂ ਜਿਹੜੀਆਂ ਖਾਸ ਕਰ ਦਰਖਤਾਂ ਦੇ ਕੋਲ ਆ, ਉਹ ਸਾਰੀਆਂ ਡਿੱਗ ਚੁੱਕੀਆਂ। ਤੇ ਡਿੱਗਣ ਦੇ ਕਾਰਨ ਇਹਦੀ ਜਿਹੜੀ ਮੁੰਜਰ ਆ ਉਹ ਫੋਕ ਬਣ ਜਾਣਾ ਸਾਰਾ ਦਾਣਾ, ਯਾਨੀ ਕਿ ਇਹ ਤਾਂ ਜਿਹੜੀਆਂ ਐਵੇਂ ਦੀਆਂ ਬਾਸਪਤੀਆਂ ਜਿਨ੍ਹਾਂ ਦੇ ਵਿੱਚ ਮੁੰਜਰ ਅਜੇ ਨਿਕਲੀ ਨਹੀਂ ਗੀ, ਉਹਨੂੰ ਤਾਂ ਪੂਰਾ ਯਾਨੀ ਕਿ ਖਤਰਾ ਹੈ। ਜਿਹੜੀ ਡਿੱਗ ਪਈ Baspatti, ਉਹਦਾ ਫੋਕ ਵੀ ਨਹੀਂ ਬਣਨਾ, ਉਹਦਾ ਦਾਣਾ ਸਾਰਾ ਫਲੂਸ ਜਿਹਾ ਬਣ ਜਾਣਾ। ਆਹ ਵੇਖੋ ਟਿੱਬੀ ਡਿੱਗ ਚੁੱਕੀ ਆ, ਜਿਹੜੀ ਭਾਰੀ ਟਿੱਬੀ ਇੱਕ ਉਹ ਅਗਲੀ ਡਿੱਗ ਪਈ ਆ ਤੇ ਆਹ ਡਿੱਗ ਪਈ ਟਿੱਬੀ, ਇਹ ਵੀ ਇਹਦੇ ਕੋਲ ਸੀ ਦਰਖਤ ਦੇ। ਹਾਂਜੀ, Baspatti ਸਾਰੀ ਯਾਨੀ ਕਿ ਭਾਰੀ ਆ ਤੇ ਇਹਦੇ ਲਈ ਬੱਦਲ ਆ ਜਿਹੜੇ ਮੀਂਹ ਉਹ ਮਾੜਾ ਹੀ ਮਾੜਾ। ਆਹ ਵੇਖੋ ਕਿੰਨਾ ਵਧੀਆ ਦ੍ਰਿਸ਼ ਸੁਬਾਹ ਦਾ ਟਾਈਮ। ਤੇ ਆਹ ਜਿਹੜੀ ਤੂੜੀ ਆਪਾਂ ਉੱਦਣ ਲਿਆਂਦੀ ਸੀ, ਤੇ ਆਹ ਵੇਖੋ ਬੱਦਲ ਤੁਹਾਡੇ ਸਾਹਮਣੇ ਅਜੇ ਵੀ ਉੱਤੇ ਹੀ ਆ ਤੇ ਬੱਦਲ ਚਾਹੀਦਾ ਨਹੀਂ ਇਸ ਮੌਸਮ ਦੇ ਵਿੱਚ ਜਿਹੜੇ 'ਚ ਆ ਗਿਆ। ਬਾਕੀ ਕੋਈ ਗੱਲ ਨਹੀਂ, ਮਿਲਦੇ ਆ ਅੱਗੇ ਜਾ ਕੇ ਵੀ ਕੀ ਸਿਸਟਮ ਹੁੰਦਾ। ਪਰਲੇ ਪਾਸੇ ਜਾ ਕੇ ਵੇਖਣੇ ਆ ਵੀ ਪਰਲੀ Baspatti ਜਾਂ ਉਹਦੀਆਂ ਕਿੰਨੀਆਂ, ਕਿਉਂਕਿ ਉੱਧਰ ਭਾਰੀ ਸੀ ਤੇ ਪਾਣੀ ਵੀ ਲੱਗਾ ਸੀ, ਉਹਦੀਆਂ ਕਿੰਨੀਆਂ ਕੁ ਟਿੱਬੀਆਂ ਡਿੱਗੀਆਂ, ਕੀ ਹਾਲ ਚਾਲ ਆ ਉਸ ਖੇਤ ਦਾ। ਇੱਧਰ ਵੇਖੋ ਆਹ ਟਿੱਬੀ ਡਿੱਗ ਪਈ ਇੱਕ, ਵਾਹਵਾ ਡਿੱਗ ਪਈ ਟਿੱਬੀ। ਬੱਦਲ ਤੁਰਿਆ ਆਉਂਦਾ ਤੁਰਿਆ ਆਉਂਦਾ ਤੁਰਿਆ ਆਉਂਦਾ ਅਜੇ ਪਿੱਛੋਂ। ਆਹ ਵੇਖੋ ਬਹੁਤ ਜ਼ਿਆਦਾ ਬੱਦਲ ਤੁਰਿਆ ਆਉਂਦਾ। ਲਓ ਜੀ, ਅਸਲ ਦੇ ਵਿੱਚ ਨਾ ਇਹ ਟਿੱਬੀ ਸੁਬਾਹ ਥੋੜ੍ਹੀ ਜਿਹੀ ਡਿੱਗੀ ਸੀ ਤੇ ਭਾਰੀ Baspatti ਦਰਖਤਾਂ ਦੇ ਥੱਲੇ ਨਾ ਵੱਢਣੀ ਚਾਹੀਦੀ ਹੈ। ਦਰਖਤਾਂ ਦੇ ਥੱਲੇ Baspatti ਉਦੋਂ ਹੀ ਥੋੜ੍ਹੀ ਥੋੜ੍ਹੀ ਵੱਢੀ ਹੋਵੇ ਨਾ, ਹੁਣ ਤਾਂ ਮੁੰਜਰ ਬਣ ਗਈ ਹੈ, ਵੱਢਣੀ ਬੇਕਾਰ ਜਾਊਗੀ, ਮੁੰਜਰ ਵੀ ਨਾਲ ਵਢੀਚੂਗੀ, ਪਰ ਉਦੋਂ ਵੱਢਦੇ ਨਾ ਉੱਪਰੋਂ ਗਿੱਠ ਗਿੱਠ ਤੇ ਵਧੀਆ ਬਣ ਜਾਂਦੀ ਆ। ਵੱਢੀ ਨਹੀਂ ਗਈ, ਲੰਬੀ ਜ਼ਿਆਦੀ ਹੋ ਗਈ ਇੱਥੇ ਤੇ ਮਾੜਾ ਜਿਹਾ ਹਵਾ ਦਾ ਝੋਕਾ ਆਇਆ ਤੇ ਉਹਨੇ ਵੇਲੋਂ ਥੋੜ੍ਹੀ ਜਿਹੀ ਸੁੱਟੀ ਸੀ ਤੇ ਕਿੰਨੀ ਟਿੱਬੀ ਡਿੱਗ ਪਈ ਨਾਲ। ਤੇ ਇਹ ਮੁੱਢਾਂ ਦੇ ਵਿੱਚ ਵੀ ਦਿੱਕਤ ਹੈਗੀ ਆ, ਪ੍ਰੋਬਲਮ, ਉਹ ਜਿਹੜਾ hopper rog ਜਿਹਨੂੰ ਕਹਿੰਦੇ ਉਹਦੇ ਕਾਰਨ ਕੇ ਵੀ ਦਿੱਕਤ ਹੈਗੀ ਆ। ਪਰ ਜ਼ਿਆਦਾ ਇਹ ਲੰਬੀ ਜ਼ਿਆਦੀ ਹੋਣ ਕਰਕੇ, ਭਾਰੀ ਜ਼ਿਆਦੀ ਹੋਣ ਕਰਕੇ ਡਿੱਗ ਗਈ ਆ Baspatti ਇਹ। ਤੇ ਸਾਈਡਾਂ ਤੋਂ ਖਾਦ ਵੀ ਥੋੜ੍ਹੀ ਜਿਹੀ ਜ਼ਿਆਦਾ ਪੈ ਜਾਂਦੀ ਆ। ਕਿਤੇ ਵੀਡੀਓ 'ਚ ਵੇਖ ਕੇ ਇਹ ਨਾ ਸਮਝਿਓ ਕਿ ਸਾਰੀ ਐਵੇਂ ਦੀ ਆ, ਸਾਈਡਾਂ ਤੋਂ ਥੋੜ੍ਹੀ ਜਿਹੀ ਜ਼ਿਆਦਾ ਭਾਰੀ ਆ। ਤੇ ਗੱਲ ਇਹ ਆ ਵੀ ਆਪਾਂ ਨੂੰ ਵੱਢਣੀ ਚਾਹੀਦੀ ਆ ਉਦੋਂ ਜਦੋਂ ਮੁੰਜਰ ਗੋਭ ਦੇ ਵਿੱਚ ਨਹੀਂ ਹੁੰਦੀ, ਉਦੋਂ ਗਿੱਠ ਗਿੱਠ ਵੱਢਦੇ।
ਤੇ ਓਨੀ ਕੁ ਟਿੱਬੀ ਡਿੱਗੀ ਹੈ ਉਦੋਂ। ਬਾਕੀ ਆ ਵਿੱਚ ਜਿਹੜਾ ਚੋਭਾ ਹੈ, ਇਹਨੂੰ ਵੱਢਣਾ ਚਾਹੀਦਾ। ਆ ਜਿਹੜਾ ਚੋਭਾ ਕੰਮ ਖਰਾਬ ਕਰਦਾ, ਇਹਨੂੰ ਵੱਢਦੇ ਆ। ਆ ਝੋਨਾ ਜਿਹੜਾ ਵਿੱਚ, ਤੇ ਬਾਕੀ ਤਾਂ ਠੀਕ ਆ। ਜਿਹੜੀ ਭਾਰੀ ਆ ਉੱਥੋਂ ਡਿੱਗੀ ਆ। ਪੱਤਾ ਵਲੇਟ ਸੀ ਜਿਹੜੀ ਪਹਿਲਾਂ, ਬੜਾ ਅਟੈਕ ਸੀ, ਪਰ ਹੁਣ ਸਹੀ ਹੋ ਗਈ ਸੈੱਟ। ਆ ਵੀ ਦਰਖਤਾਂ ਦੇ ਹੇਠ ਆ, ਜਿਵੇਂ ਆ ਰੁੱਖ ਆ ਦਰਖਤ, ਇਹਦੇ ਹੇਠਾਂ ਹੀ ਡਿੱਗੀ ਆ, ਬਾਕੀ ਖੜੀ ਆ ਹਨਾ। ਆਵੇ ਇੱਧਰ ਦੂਜਿਆਂ ਵੀ ਆਪਣੇ ਗਵਾਂਢੀ, ਉਹਨਾਂ ਦੀ ਵੀ ਦਰਖਤਾਂ ਦੇ ਹੇਠਾਂ ਤਾਂ ਆਵੇ ਲੰਮੇ ਹੀ ਪੈ ਗਈ ਜਮਾਂ ਹੀ। ਆ ਵੇਖੋ, ਦਰਖਤਾਂ ਦੇ ਹੇਠਾਂ ਜਮਾਂ ਲੰਮੇ ਹੀ ਪੈ ਗਈ ਆਵੇ। ਆਵੇ ਜਿਵੇਂ ਆ ਵੀ ਡਿੱਗਦੀ ਜਾਂਦੀ, ਬਾਕੀ ਖੜੀ ਹੋਈ ਹੈ Basmati. ਬਾਕੀ ਉਹ ਜੇ ਰੋਗ ਵਾਲੀ ਦਿੱਕਤ ਹੋਈ ਤੇ ਉਹ ਟਿੱਬੀਆਂ ਵਿੱਚੋਂ ਵੀ ਜਿਵੇਂ ਹਨਾ ਡੇਗ ਦਿੰਦਾ ਰੋਗ ਉਹ। ਬਾਕੀ ਪਰਮਾਤਮਾ ਦੀ ਕਿਰਪਾ ਹੈ, ਖੜੀ ਹੋਈ ਹੈ Basmati ਵਧੀਆ। ਤੇ ਆ ਦਰਖਤਾਂ ਦੇ ਹੇਠਾਂ ਦਿੱਕਤ ਆਈ ਇਹਨੂੰ, ਇਹ ਸਵੇਰੇ ਚੈੱਕ ਕਰਾਂਗੇ ਆਪਾਂ ਵੀ ਇੰਨੀ ਕੁ ਟਿੱਬੀਆਂ ਹੀ ਡਿੱਗੀਆਂ ਦਰਖਤਾਂ ਥੱਲੇ ਵਾਲੀਆਂ ਹੀ, ਹੋਰ ਤਾਂ ਨਹੀਂ ਟਿੱਬੀ ਡੇਗਦੀ। ਇਹਦੇ ਤੋਂ ਪਤਾ ਲੱਗ ਜੂਗਾ ਵੀ ਆਪਣੇ ਏਰੀਏ ਦੇ ਵਿੱਚ ਇਹ ਰੋਗ ਹੈਗਾ ਜਾਂ ਨਹੀਂ ਹੈਗਾ ਹਨਾ, Basmati ਦੇ ਵਿੱਚ ਇਹ ਰੋਗ ਹੈਗਾ ਕਿ ਨਹੀਂ ਹੈਗਾ ਕਿ ਨਹੀਂ ਹੈਗਾ। ਬਾਕੀ ਸਾਰੀ ਖੜੀ ਹੋਈ ਹੈ। ਮੱਛਰ ਵੇਖੋ, ਆ ਵੇਖੋ ਵੇ ਕਿੰਨਾ ਮੱਛਰ ਮੁੱਢਾਂ ਦੇ ਵਿੱਚ। ਵੈਸੇ ਇਹ ਵੀ ਪੈ ਜਾਂਦਾ ਤੇ ਟਿੱਡਾ ਜਿਹਾ ਵੀ ਹੁੰਦਾ, ਤੇ ਇਹਦੇ ਕਰਕੇ ਵੀ ਡਿੱਗਣ ਲੱਗ ਪੈਂਦੀ ਹੈ। ਬਾਕੀ ਖੜੀ ਹੋਈ ਆ, ਰੁੱਖਾਂ ਦੇ ਹੇਠਾਂ ਹੀ ਦਿੱਕਤ ਆ ਜ਼ਿਆਦੀ। ਆਹ ਵੇਖੋ, ਬਾਕੀ ਦੇਖ ਲਾਂਗੇ ਆਪਾਂ ਸਵੇਰੇ, ਮੁਆਇਨਾ ਕਰ ਲਾਂਗੇ ਵੀ ਜੇ ਤਾਂ ਇਦਾਂ ਹੀ ਖੜੀ ਹੋਈ, ਆਪਦੇ ਭਾਰ ਨਾਲ ਹੀ ਖੜਾ ਹੋ ਗਿਆ ਬੂਟਾ, ਫਿਰ ਕੋਈ ਦਿੱਕਤ ਨਹੀਂ, ਚੱਕਰ ਨਹੀਂ। ਤੇ ਜੇ ਡਿੱਗਣੀ ਸਟਾਰਟ ਹੋ ਗਈ ਵਿੱਚ, ਫਿਰ hopper rog ਆ ਜਿਹੜਾ ਏਰੀਏ ਦੇ ਵਿੱਚ ਆ ਗਿਆ। ਸਵੇਰੇ ਪਤਾ ਲੱਗ ਜੂ ਆਪਾਂ ਨੂੰ, ਕਿਉਂਕਿ ਹਨੇਰੀ ਦੇ ਕਾਰਨ ਵੀ ਆਵੇ ਬੂਟੇ ਲਿਫੇ ਹੋਏ ਆ ਜਿਹੜੇ। ਤੇ ਜੇ ਬੂਟੇ ਸਵੇਰ ਨੂੰ ਆਪਦੇ ਭਾਰ ਤੇ ਖੜੇ ਹੋ ਗਏ, ਫਿਰ ਕੋਈ ਚੱਕਰ ਨਹੀਂਗਾ।
ਯਾਰ ਬਾਹਮਣ ਜੇ ਵਿਰਲੇ ਵਿਰਲੇ ਵਿੱਚ ਹੈਗੇ ਆ।
ਉਹੀ ਟਿੱਡੇ ਜੇ।
ਆਹੋ,
ਹਾਂ, ਸਵੇਰੇ ਦੇਖ ਲਾਂਗੇ ਆਪਾਂ।
ਉਹ ਦੇਖਦੇ ਆ।
ਉਹੀ ਮੁੱਢਾਂ 'ਚ ਮੱਛਰ ਜਿਹਾ ਤੇ ਉਹ ਪੈ ਜਾਂਦੇ ਟਿੱਡੇ ਜੇ, ਉਹਨੂੰ ਹੀ ਉੱਪਰ ਕਹਿੰਦੇ ਆ। ਟਿੱਡੇ ਜੇ ਹੈਗੇ ਆ। ਬਾ ਇਹੀ ਕਰਾ ਦਿਆਂਗੇ ਸਪਰੇਅ ਹੁਣ, ਇੱਕ ਅਖੀਰਲੀ ਹੋਣੀ ਕੀ ਉਹੀ
ਹਾਂ।
ਬਾ ਉਹਨੂੰ ਕਰ ਦਿਆਂਗੇ ਸਪਰੇਅ।
ਇਹ ਪੰਜ ਸੱਤ ਚਾਰ ਪੰਜ ਖਲੋ ਕੇ ਹੋ ਜਾਏਗੀ।
ਆ ਰਹੇ, ਉਹ ਰਹੇ ਟਿੱਡੇ ਜੇ। ਹਾਂ, ਕੁ ਸਵੇਰੇ ਨਾਲੇ ਪਤਾ ਲੱਗ ਜੂ ਫਿਰ, ਸਵੇਰੇ ਪਰਸੋਂ ਕਰਦੇ ਆ।
ਹਾਂ, ਇਹ ਵਿਰਲਾ ਵਿਰਲਾ ਹੀ।
ਹੂੰ ਹੂੰ ਕੋਈ ਗੱਲ ਨਹੀਂ, ਫਿਰ ਦੇਖਦੇ ਆ ਸਵੇਰੇ, ਜੇ ਦਿੱਕਤ ਹੋਈ ਤੇ ਫਿਰ ਆਪਾਂ ਪਤਾ ਲੱਗ ਜੂ ਸਵੇਰ ਤੱਕ। ਠੀਕ ਹੈ ਜੀ, ਓਕੇ ਜੀ, ਧਿਆਨ ਰੱਖਿਓ। ਪਿਓਰ ਬੀਟਲ ਤੇ ਖੇਤਾਂ ਦੇ ਨਜ਼ਾਰੇ ਲੈਂਦੀ ਹੋਈ ਹੈ, ਚੁਣ ਚੁਣ ਕੇ ਵਿੱਚੋਂ ਇਹਨੇ ਖਾਣਾ ਆਪਦੀ ਮਰਜ਼ੀ ਦਾ। ਮਿੰਮੇ ਆ ਜਾ।
ਹਾਂ, ਉਹੀ ਆ, ਵੇਹਣੇ ਆ ਜੇ ਤਾਂ ਸਵੇਰ ਤੱਕ ਵੇਖਦੇ ਆ। ਲਓ ਜੀ ਖੇਤ। ਹਾਂ, ਕੋਈ ਨਹੀਂ, ਸਵੇਰ ਤੱਕ ਵੇਖਦੇ ਹਾਂ, ਜੇ ਦਿੱਕਤ ਹੋਈ ਸਪਰੇਅ ਕਰਾਂਗੇ, ਉਹ ਵੀ ਆਪਾਂ ਦੱਸਾਂਗੇ, ਦਿਖਾਵਾਂਗੇ ਤੁਹਾਨੂੰ ਸਪਰੇਅ ਕਿਹੜੀ ਕੀਤੀ ਆ, ਜੇ ਦਿੱਕਤ ਆਈ ਤਾਂ। ਠੀਕ ਹੈ ਜੀ, ਧਿਆਨ ਰੱਖਿਓ ਆਪਣਾ, ਟੇਕ ਕੇਅਰ, ਬਾਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।